ਗੁਰਪ੍ਰੀਤ ਘੁੱਗੀ ਦੀ ਮੈਂ ਗੱਲ ਅਕਸਰ ਕਰਦਾ, ਇਸ ਗੱਲ ਕਰਕੇ ਮੈਂ ਬੀਨੂ ਢਿੱਲੋਂ ਦੀ ਗੱਲ ਇਸ ਕਰਕੇ ਕਰਦਾ ਗੱਲ। ਦੇਖੋ ਹੁਣ ਜੇ ਮੈਂ ਇਫਤਖਾਰ ਦੀ ਆਪਾਂ ਗੱਲ ਕਰਦੇ ਹਾਂ ਭਾਜੀ, ਬੀਨੂ ਢਿੱਲੋਂ ਪਹਿਲਾ ਬੰਦਾ ਸੀ ਜਿਹਨੇ ਆ ਕੇ ਬੋਲਿਆ ਕਿ ਸਭ ਤੋਂ ਪਹਿਲਾਂ ਬੋਲਿਆ।
ਸਭ ਤੋਂ ਪਹਿਲਾਂ।
ਉਹ ਕਹਿੰਦਾ ਸੀ ਗਲਤ ਗੱਲ ਹੈ ਜੀ, ਮੈਂ ਕੰਡੈਮ ਕਰਦਾ। ਮੈਂ ਉਹੀ ਗੱਲ ਕਰਦਾ, ਮੈਨੂੰ ਚੰਗੇ ਲੱਗਦੇ ਨੇ ਜੀ ਉਹ। ਹੁਣ ਕਰਮਜੀਤ ਅਨਮੋਲ ਵਰਗਾ ਬੰਦਾ, ਮੈਂ ਪੋਲੀਟੀਕਲ ਦੀ ਨਹੀਂ ਗੱਲ ਕਰਦਾ, ਪਰ ਕਰਮਜੀਤ ਅਨਮੋਲ ਐਜ਼ ਏ ਕਲਾਕਾਰ, as a man, human being person, ਭਾਜੀ ਤੁਸੀਂ ਅੱਧੀ ਰਾਤ ਆਵਾਜ਼ ਮਾਰੋ, ਜਿੰਨੇ ਜੋਗਾ ਹੈਗਾ ਖੜਿਆ ਬੰਦਿਆਂ ਨਾਲ, ਉਹ ਖੜਦਾ ਬੰਦਿਆਂ ਨਾਲ। ਗੁਰਪ੍ਰੀਤ ਘੁੱਗੀ ਇੱਕ ਬਹੁਤ ਸਾਡੇ ਕੋਲ ਐਸਾ ਬੰਦਾ ਹੈ, ਉਹ ਕਹਿੰਦਾ ਜੀ ਦੱਸੋ ਗੱਲ ਕਰੋ। ਭਾਈ ਤੁਸੀਂ ਗੱਲ ਕਰੋ ਗੁਰਪ੍ਰੀਤ ਘੁੱਗੀ ਨਾਲ ਵੀ ਭਾਜੀ ਇਹ ਬਿਲਡਿੰਗ ਬਣਾਉਣੀ ਹੈ, ਇਹ 'ਚ ਕੀ ਕਰਨਾ ਚਾਹੀਦਾ, ਜੇ ਦੱਸੂਗਾ ਭਾਜੀ ਸਾਡੇ ਮੁਲਕ 'ਚ ਫਲਾਣੇ ਫਲਾਣੇ ਬੰਦੇ ਬਹੁਤ ਵਧੀਆ ਸਟਰਕਚਰ ਖੜਾ ਕਰਦੇ ਨੇ, ਭਾਈ ਤੁਸੀਂ ਗੱਲ ਕਰ ਲਓ ਜੀ।
ਨੌਲੇਜ ਬਹੁਤ
ਭਾਜੀ ਪੇਂਟਿੰਗ ਵਾਲਾ ਬੰਦਾ ਕੌਣ? ਉਹ ਕਹਿੰਦਾ ਫਲਾਣਾ ਬੰਦਾ ਜੀ। ਭਾਜੀ ਚਾਹੇ ਗੁਰਪ੍ਰੀਤ ਘੁੱਗੀ ਦਾ ਪ੍ਰੋਫੈਸ਼ਨ ਨਾ ਹੋਵੇ ਉਹ,
ਨਹੀਂ ਨਹੀਂ, ਉਹ ਇਨਸਾਈਕਲੋਪੀਡੀਆ ਨੇ।
ਭਾਜੀ ਉਹ ਕਿਉਂ ਨੇ? ਕਿਤਾਬਾਂ ਪੜ੍ਹਦੇ ਨੇ, ਇਹੀ ਕਰਨਾ ਹੈ।
ਪੜ੍ਹਦੇ ਨੇ।
ਭਾਜੀ ਗੁੱਗੂ ਗਿੱਲ ਦੀ ਗੱਲ ਲਓ ਤੁਸੀਂ ਭਾਜੀ, ਉਹ ਬੰਦਾ ਇੱਕ ਸਾਡੇ ਇੰਡਸਟਰੀ ਦਾ ਇੱਕੋ ਇੱਕ ਵਾਹਦ ਬੰਦਾ ਹੈ ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਸਿਨੇਮੇ ਦਾ ਸਦਾ ਬਹਾਰ ਅਭਿਨੇਤਾ। ਪਰ ਭਾਜੀ ਗੱਲ ਕਰੋ, ਛੋਟਾ ਬੱਚਾ, ਮੈਂ ਕਹਿੰਦਾ ਮੇਰਾ ਮੁੰਡਾ ਕੁੜੀ ਮਿਲਣ ਚਲੇ ਜਾਵੇ, ਉਹ ਕਹੇ ਸਰ ਸਤਿ ਸ਼੍ਰੀ ਅਕਾਲ, ਚਾਹੇ ਦੱਸੇ ਨਾ ਵੀ ਮੈਂ ਉਹਨਾਂ ਦਾ ਬੱਚਾ ਹਾਂ, ਸਤਿ ਸ਼੍ਰੀ ਅਕਾਲ, ਹੋਰ ਪੁੱਤਰ ਕੀ ਹਾਲ ਹੈ, ਬੇਟਾ ਕੀ ਹਾਲ ਹੈ। ਭਾਜੀ ਇਹ ਸਟਾਈਲ ਹੈ ਬੰਦਿਆਂ ਨੇ, ਭਾਜੀ ਸਟਾਈਲ ਹੈ ਬੰਦਿਆਂ ਦਾ ਇਹ।
ਤਿੰਨ ਪੀੜ੍ਹੀਆਂ ਫੈਨ ਆ ਉਸ ਬੰਦੇ ਦੀ।
ਇਸ ਕਰਕੇ ਉਹ ਲੋਕ ਹਮੇਸ਼ਾ, ਮਤਲਬ ਇਹ ਬਹੁਤ ਸਾਰੀ ਲਿਸਟ ਹੈ ਭਾਜੀ। ਨਿਰਮਲ ਰਿਸ਼ੀ ਵਰਗੀ ਲੇਡੀ।